ਮੇਰਾ ਨਾਂ ਜੋਗਿੰਦਰ ਸਿੰਘ ਹੈ ਜੀ, ਮੈਂ Fazilka ਦੇ ਰਹਿਣ ਵਾਲਾ। ਇੱਧਰ ਜਿਹੜਾ ਪੁਲ ਨਹੀਂ ਹੈਗਾ, ਜਿਹੜਾ ਇੱਥੇ ਆਪਣੇ ਇਸ ਰੋਡ ਨੂੰ ਸਿੱਧਾ ਜਿੱਥੇ ਖੜ੍ਹੇ ਆਂ ਜੀ, ਪੁਲ ਇੱਥੇ ਬਣਨਾ ਚਾਹੀਦਾ ਹੈ। ਕਿਉਂ ਅਸੀਂ ਇੱਧਰ Fazilka ਤੋਂ ਰਿਸ਼ਤੇਦਾਰੀਆਂ ਰਹਿੰਦੀਆਂ ਜੀ, ਆਉਣਾ ਜਾਣਾ ਲੱਗਿਆ ਰਹਿੰਦਾ ਹੈ। ਇਹ ਪੁਲ ਹੈ ਜੀ ਤੇ ਇੱਧਰ 3 ਨੰਬਰ ਬਣੇ ਤੇ ਇੱਧਰ ਕਾਵਾਂ ਵਾਲੀ ਬਣੇ, ਬਹੁਤ ਦੂਰ ਹੈਗੇ ਨੇ। ਇੱਥੋਂ ਸਾਰਾ 10-15 ਮਿੰਟਾਂ ਦਾ ਰਸਤਾ ਹੈ ਜੀ, ਤੇ ਉੱਧਰੋਂ ਜੇ ਅਸੀਂ ਆਉਣੇ ਆਂ, 8-10 ਕਿਲੋਮੀਟਰ ਦੋਨਾਂ ਪਾਸੋਂ ਸਾਨੂੰ ਸਫ਼ਰ ਪੈਂਦਾ ਹੈ। ਤੇ ਜਿਹੜੇ ਇੱਧਰ ਦੇ ਜ਼ਿਮੀਂਦਾਰ ਨੇ, ਸਾਰਿਆਂ ਨੂੰ ਇਹਦਾ ਫਾਇਦਾ ਹੈਗਾ ਹੈ। ਜਿਹੜੇ ਸ਼ਹਿਰ ਦੇ ਨਿਵਾਸੀ ਜਿਹੜੇ ਇੱਧਰ ਆਉਂਦੇ ਨੇ, ਕੋਈ ਵੀ ਬਾਹਰੋਂ ਵੀ ਲੋਕ ਆਉਂਦੇ ਨੇ ਜੀ ਇੱਧਰ ਪਿੰਡਾਂ 'ਚ, ਤੇ ਉਹਨਾਂ ਨੂੰ ਵੀ ਪਰੇਸ਼ਾਨੀ ਹੈ, ਉਹਨਾਂ ਨੂੰ ਰਸਤਾ ਜੀ ਥਾਂ ਥਾਂ ਤੇ ਪੁੱਛਣਾ ਪੈਂਦਾ ਹੈ। ਤੇ ਇੱਧਰੋਂ ਸਿੱਧਾ ਇੱਕੋ ਪਿੰਡ ਹੈ ਜੀ ਸਲੇਮ ਸ਼ਾਹ ਮੋਜਮ, ਤੇ ਇੱਧਰ ਦੋਨਾ ਨਾਨਕਾਂ ਨੂੰ ਜਿਹੜਾ ਮਹਾਤਮ ਨਗਰ ਨੂੰ ਪੁਲ ਹੋਣਾ ਚਾਹੀਦਾ ਜੀ, ਇਹ ਜ਼ਰੂਰੀ ਹੈ ਜੀ। ਕਿਉਂ ਹੁਣ ਤੁਹਾਨੂੰ ਪਤਾ ਹੀ ਹੈ ਜੀ, ਜਿਹੜਾ ਹੜ੍ਹ ਆਇਆ ਹੈ ਤੇ ਇਹਦੇ ਕਾਰਨ ਲੋਕ ਵਿਚਾਰੇ ਜਿਨ੍ਹਾਂ ਨੇ ਸਮਾਨ ਕੱਢਣਾ ਸੀ, ਇੱਕ ਸਿੱਧਾ 3 ਕਿਲੋਮੀਟਰ ਜਾਣਾ, ਇੱਕ 10 ਕਿਲੋਮੀਟਰ ਜਾਣਾ, ਕਈਆਂ ਦੇ ਸਮਾਨ ਵਿੱਚ ਰੁੜ੍ਹ ਗਏ ਤੇ ਕਈਆਂ ਨੂੰ ਕੋਈ ਸਾਧਨ ਨਹੀਂ ਮਿਲਿਆ। ਤੇ ਇਸ ਕਰਕੇ ਆਹ ਜਿੱਥੇ ਖੜ੍ਹੇ ਆਂ ਜੀ, ਇੱਥੋਂ ਸਿੱਧਾ ਆਪਣੇ ਪੁਲ ਬਣਨਾ ਚਾਹੀਦਾ ਜੀ। ਦੋਨਾਂ ਸਾਈਡ ਤੇ ਜੀ, ਇੱਧਰ ਵੀ ਚਾਰ ਪੰਜ ਪਿੰਡ ਇੱਧਰ ਲਹਿੰਦੇ ਵਾਲੇ ਪਾਸੇ ਲੱਗਦੇ ਜੀ, ਤੇ ਛੇ ਸੱਤ ਪਿੰਡ ਉੱਧਰ ਹੈਗੇ ਆ ਦੂਜੇ ਚੜ੍ਹਦੇ ਵਾਲੇ ਪਾਸੇ ਜੀ, 12-14 ਪਿੰਡ ਹੈਗੇ ਆ ਜੀ। ਤੇ ਜੇ ਇਹ ਪੁਲ ਬਣਦਾ ਜੀ, ਸਾਰਿਆਂ ਨੂੰ ਜਿਹੜਾ ਹੈ ਸਹੂਲਤ ਮਿਲੇਗੀ ਤੇ ਇਹਦੇ ਵਿੱਚ ਸਾਰਿਆਂ ਦਾ ਫਾਇਦਾ ਹੋ ਜਾਏਗਾ ਜੀ। ਕੋਈ ਪੈਟਰੋਲ ਜ਼ਿਆਦਾ ਬਲਦਾ, ਕੋਈ ਡੀਜ਼ਲ, ਕੋਈ ਮਰੀਜ਼ ਹੁੰਦਾ ਜੀ, ਉਹਨੂੰ ਲੇਟ ਫੇਟ ਆਉਣਾ ਜਾਣਾ। ਹੁਣ ਸੜਕਾਂ ਵੀ ਟੁੱਟ ਗਈਆਂ ਸਾਰੀਆਂ, ਰਸਤੇ ਹੈ ਨਹੀਂ। ਤੇ ਸਰਕਾਰ ਨੂੰ ਇਹੀ ਮੰਗ ਹੈ ਜੀ, ਕੋਈ ਵੀ ਸਰਕਾਰ ਹੈ, ਹੁਣ ਜਿਹੜੀ ਮੌਜੂਦਾ ਆਮ ਆਦਮੀ ਦੀ ਹੈ ਜੀ, ਇਹਨਾਂ ਨੂੰ ਵੀ ਬੇਨਤੀ ਹੈ। ਤੇ ਚਲੋ ਆਉਣ ਵਾਲੇ ਸਮੇਂ ਦੇ ਵਿੱਚ ਵੀ ਕੋਈ ਵੀ ਸਰਕਾਰਾਂ ਆਉਂਦੀਆਂ ਨੇ, ਉਹਨਾਂ ਨੂੰ ਇਹ ਵੀ ਇਹ ਪੁਲ ਜ਼ਰੂਰੀ ਹੈ ਜੀ। ਜਿਹੜਾ ਉੱਧਰ ਬਣਾਇਆ ਜੀ ਮਾਨਸੇ ਵਾਲੀ ਸਾਈਡ, ਉਹ ਪੁਲ ਤਾਂ ਚਲੋ ਬਣ ਗਿਆ, ਵੈਸੇ ਪਹਿਲੇ ਇਹ ਬਣਨਾ ਚਾਹੀਦਾ ਸੀ ਸਿੱਧਾ। ਵਲ ਵਲ ਕੇ ਆਉਣਾ ਪੈਂਦਾ ਜੀ ਸਾਰਿਆਂ ਨੂੰ। ਉੱਧਰੋਂ ਵੀ 6-7 ਕਿਲੋਮੀਟਰ, 8 ਦਾ ਫਰਕ, 8 ਉੱਧਰੋਂ ਤਾਂ ਜ਼ਿਆਦਾ ਪੈਂਦਾ 12-13 ਕਿਲੋਮੀਟਰ, ਤੇ ਇੱਧਰੋਂ ਜਿਹੜਾ ਹੈ, ਇੱਧਰੋਂ 6, 7, 8 ਕਿਲੋਮੀਟਰ ਦਾ ਇੱਧਰੋਂ ਫਰਕ ਪੈਂਦਾ ਜੀ।
ਜੇ ਇੱਥੋਂ ਬਣਦਾ, 6-7 ਕਿਲੋਮੀਟਰ ਦਾ ਫਾਸਲਾ ਘਟ ਜਾਏਗਾ।
ਹਾਂਜੀ, ਘਟ ਜਾਏਗਾ ਜੀ। ਹੁਣ ਲੋਕਾਂ ਨੂੰ ਇਹ ਮੁਸ਼ਕਲ ਹੈ ਜੀ, ਆਹ ਬੇੜੀ ਖੜ੍ਹੀ ਹੈ ਤੁਹਾਡੇ ਸਾਹਮਣੇ, ਬੇੜੀ ਚਲਾਉਣ ਵਾਲਾ ਬੰਦਾ ਹੈ ਨਹੀਂ, ਤੇ ਜਿਹੜੇ ਕਿਸਾਨ ਹੈਗੇ ਆ, ਕੋਈ ਥੋੜ੍ਹੀ ਬਹੁਤੀ ਚਲਾ ਲੈਂਦਾ ਹੈ, ਉਹੀ ਲੋਕਾਂ ਨੂੰ ਅਗਾਂਹ ਪਿਛਾਂਹ ਛੱਡਦੇ ਆ। ਜਿਹੜੇ ਵਿਚਾਰੇ ਇੱਧਰੋਂ ਸਿੱਧਾ ਰਸਤਾ, ਜਿਨ੍ਹਾਂ ਨੇ ਅਗਾਂਹ ਪਿੰਡ ਜਾਣਾ ਹੈ, ਉਹਨਾਂ ਨੂੰ ਵੀ ਇਹ ਜ਼ਿਮੀਂਦਾਰ ਜਿਹੜੇ ਇੱਥੇ ਪਾਣੀ ਲਾਉਂਦੇ ਨੇ ਜਾਂ ਜ਼ਮੀਨ ਆਪਦੀ ਦੇ ਰਾਖੀ ਕਰਦੇ ਨੇ, ਉਹਨਾਂ ਨੂੰ ਹੀ ਕਹਿਣਾ ਪੈਂਦਾ ਜੀ ਬੇੜੀ ਤੋਂ ਪਾਰ ਲੰਘਾ ਦਿਓ, ਤੇ ਕੋਈ ਹੋਰ ਇੱਥੇ ਸੁਵਿਧਾ ਨਹੀਂ ਹੈਗੀ ਜੀ। ਸਰਕਾਰਾਂ ਬਹੁਤ ਆਉਂਦੀ ਰਹੀਆਂ ਜੀ। ਪਹਿਲਾਂ ਜਿਹੜੀਆਂ ਸਰਕਾਰਾਂ ਆਈਆਂ ਨੇ ਜੀ, 2012 ਦੇ ਵਿੱਚ ਜਿਹੜੀ ਸੀ ਅਕਾਲੀ ਦਲ ਦੀ ਸਰਕਾਰ ਹੈਗੀ ਸੀ, ਉਹਨਾਂ ਨੇ ਇੱਥੇ ਸੁਵਿਧਾ ਕੇਂਦਰ ਬਣਾਏ ਤੇ ਜਿਹੜੇ ਸਕੂਲ ਬਣਾਏ ਜੀ, ਸੜਕਾਂ ਵੀ ਬਣਾਈਆਂ ਗਈਆਂ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਸੀ ਜਦੋਂ, ਪੁਲ ਚਲੋ ਬਣੇ ਉਦੋਂ ਦੀ ਆ, ਕਾਵਾਂ ਵਾਲੀ ਵਾਲਾ ਪੁਲ ਉਦੋਂ ਬਣਿਆ ਸੀ ਜੀ। ਤੇ ਉਸ ਤੋਂ ਬਾਅਦ ਕਾਂਗਰਸ ਆ ਗਈ, ਹੁਣ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਹੈ ਜੀ। ਤੇ ਇਹਨਾਂ ਨੂੰ ਵੀ ਸੋਚਣਾ ਚਾਹੀਦਾ ਵੀ ਅਸੀਂ ਵੀ ਕੁਛ ਕਰੀਏ, ਕਰਨਾ ਵੀ ਹੱਕ ਬਣਦਾ ਜੀ। ਸਾਡੇ ਐਮਐਲਏ ਸਾਹਿਬ ਨੇ ਸੁਰਿੰਦਰ ਕੁਮਾਰ ਸਵਣਾ ਜੀ, ਤੇ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਿਹੜੇ ਇੱਥੋਂ ਦੇ ਲੋਕ ਨੇ, ਉਹਨਾਂ ਦਾ ਫਾਸਲਾ ਘਟ ਜਾਏਗਾ, ਪਰੇਸ਼ਾਨੀ ਘਟ ਜਾਏਗੀ, ਤੇ ਇਹ ਅੱਗੇ ਜਾ ਕੇ ਸਰਕਾਰਾਂ ਕੋਲ ਮੰਗ ਰੱਖਣ ਇਸ ਪੁਲ ਦੀ, ਤੇ ਜਲਦੀ ਤੋਂ ਜਲਦੀ ਪੁਲ ਬਣਾਈ ਜਾਏ ਜੀ।
ਮੇਰਾ ਨਾਮ ਬਚਨ ਸਿੰਘ, ਬਚਨ ਸਿੰਘ ਮਾਘ ਸਿੰਘ ਦਾ ਮੁੰਡਾ। ਮਹਾਤਮ ਨਗਰ ਦੀ ਪੈਲੀ ਏ ਤੇ ਖੇਤ ਸਾਡਾ ਇੱਥੇ ਬੜੇ ਤੰਗ ਦੁਖੀ ਅਸੀਂ ਬਹੁਤ ਹੈਗੇ ਆਂ। ਬੇੜੀ ਦੀ ਕਿਸ਼ਤੀ ਤੇ ਆਵੀ ਦਾ, ਕਦੇ ਬੇੜੀ ਮਿਲਦੀ, ਕਦੇ ਨਹੀਂ ਮਿਲਦੀ। ਬੜਾ ਰਸਤਾ ਖਰਾਬ ਹੈ, ਸਾਨੂੰ ਪੁਲ ਚਾਹੀਦੀ ਹੈ ਇੱਥੇ। ਪਾਰ ਵੀ ਤੇ ਇਹਦੀ ਵੀ ਹੈਗੀ, ਦੋ ਇਕੱਠੇ ਹੈਗੀ ਹੈ, ਬੰਦ ਹੈ, ਇਸ ਅੰਦਰ ਬਾਹਰ ਵੀ ਤੇ ਬਾਹਰ ਵੀ ਹੈਗੀ। ਕਿਸ਼ਤੀ ਵੈਸੇ ਆਵੀ ਦਾ।
ਤੁਹਾਨੂੰ ਆਪ ਹੀ ਚਲਾਉਣੀ?
ਆਪ ਹੀ ਚਲਾ ਕੇ ਜਾਵੀ ਦਾ ਅਸੀਂ।
ਹੋਰ ਵੀ ਲੋਕ ਕਾਫੀ ਗੁਜ਼ਰਦੇ?
ਲੋਕ ਬਹੁਤ ਜਾਂਦੇ ਤੇ ਬਹੁਤ, ਬਹੁਤ ਪੁੰਨ ਲਵੀ ਦਾ, ਲੱਗਾ ਟੱਪਣ ਵਾਲੇ ਲਗਾ ਦੇਵੀ ਦਾ ਸੀ ਤਾਂ। ਸੇਵਾ ਆਪ ਕਰੀ ਦਾ ਸੀ।
ਇੱਥੇ ਪੁਲ ਜਿਹੜਾ ਦੂਜਾ ਹੈ, ਕਿੰਨਾ ਕੁ ਦੂਰ ਹੈਗਾ ਤੇ ਕਿੰਨਾ ਕੁ ਪੰਧ ਪੈਂਦਾ ਹੈ?
ਉੱਥੋਂ ਤੋਂ 3 ਕਿਲੋਮੀਟਰ ਹੈਗਾ ਦੂਰ, ਆ ਥੱਲੇ ਆ 3 ਨੰਬਰ ਆ। ਇੱਥੇ ਤਾਂ ਬਹੁਤ ਬੜਾ ਫਾਇਦਾ ਹੋ ਜਾਣਾ ਸੀ ਲੋਕ ਦਾ। ਹਾਂ, ਬੜਾ ਲੋਕਾਂ ਦਾ ਫਰਕ ਹੋ ਜਾਣਾ ਇੱਥੇ ਤਾਂ।
ਕਿੰਨਾ ਕੁ ਫਰਕ ਪੈ ਸਕਦਾ ਹੈਗਾ?
ਇੱਥੋਂ ਤਾਂ ਸਾਰੇ 15 ਮਿੰਟ ਰਸਤਾ ਹੈਗਾ ਸ਼ਹਿਰ ਦਾ।
ਦੂਰੀ ਕਿੰਨੀ ਘਟ ਜਾਏਗੀ?
ਬੜੀ ਦੂਰੀ ਘਟ ਜਾਣੀ ਹੈ ਤਾਂ। ਪੁਲ ਤਾਂ ਪਹਿਲੇ ਹੀ ਹੈਗੀ ਮੰਗ ਇੱਥੇ ਤੇ ਬਣੀ ਨਹੀਂ, ਗੱਲ ਤਾਂ ਹੈਗੀ।
ਕਿੰਨੇ ਕੁ ਸਾਲਾਂ ਤੋਂ?
ਇਹ ਤਾਂ ਬਹੁਤ ਮੰਗ ਹੈਗੀ, ਬਣਨੀ ਇਹ ਉੱਥੇ, ਇੱਥੇ ਬਣਨੀ ਤੇ ਬਣਾ ਉਹਦੇ ਲਈ 3 ਨੰਬਰ ਵਿੱਚ।
ਜ਼ਿਆਦਾ ਲਾਂਘਾ ਟੱਪਾ ਇੱਧਰੋਂ ਹੈ?
ਇਧਰੋਂ ਲਾਂਘਾ ਟੱਪਾ ਜ਼ਿਆਦਾ।
ਤੇ ਦੂਜੇ ਪਾਸੇ ਵੀ ਇੱਕ ਪੁਲ ਬਣਿਆ ਜਿਹੜਾ ਕਾਵਾਂ ਵਾਲੀ ਪੱਤਣ।
ਹਾਂ, ਉਹ ਵੀ ਹੈਗਾ, ਉਹ ਵੀ ਬੜਾ ਪੰਧ ਪੈਂਦਾ ਆਪਾਂ ਨੂੰ ਲੋਕਾਂ ਨੂੰ। ਇਹਨਾਂ ਦਾ ਬੜਾ ਫਾਇਦਾ ਹੋ ਜਾਣਾ, ਰਸਤਾ ਬਹੁਤ ਚੱਲੇ ਦਾ ਇਹ ਤਾਂ। ਪੁਲ ਬਣ ਜਾਵੇ ਤਾਂ ਬੜਾ ਫਾਇਦਾ ਦੁਨੀਆ ਦਾ ਹੋ ਜਾਵੇ ਤਾਂ। ਆਪਣੀ ਕੋਈ ਕਰਦੇ ਨੇ, ਉਸਰ ਹੀ ਨਹੀਂ ਕਰਦਾ ਪਿਆ ਕੋਈ। ਬਹੁਤ ਆਂਦੇ ਨੇ, ਲਾਰੇ ਲਾ ਤੇ ਫੇਰ ਜਾਂਦੇ ਨੇ, ਗੱਲ ਤਾਂ ਹੈਗੀ ਏ। ਲਾਰਾ ਲਾ ਤੇ ਆਂਦੇ, ਅੱਜ ਨਹੀਂ ਭਲਕੇ ਸਹੀ।
ਪਿੰਡ ਦੋਨਾ ਨਾਨਕਾ ਤੇ ਮੇਰਾ ਨਾਂ ਕਸ਼ਮੀਰ ਸਿੰਘ ਹੈ। ਆਹ ਸਾਡੀ ਪੈਲੀ ਏ, ਆਹ ਰੇਤੜ ਜਿਹੇ ਸਾਡੇ ਬਣੇ ਠੁੱਕੇ ਪਏ ਨੂੰ। ਹੁਣ ਆਹ ਚੁਆਂਦੇ ਫਿਰਨੇ, ਹੁਣ ਕੀ ਕਰੀਏ? ਆ ਐਡੂ ਆਵੀ ਦਾ।
ਕਿਸ਼ਤੀ ਤੇ ਆਉਂਦੇ?
ਹਾਂਜੀ। ਡਿੱਗ ਪਈ ਵਿੱਚ, ਮਤਲਬ ਡੁੱਬ ਹੀ ਜਾਂਦਾ, ਕੀ ਪਤਾ ਲੱਗਦਾ ਹੈ। ਬੜੀ ਹੁੰਦੇ ਔਖੇ ਨੇ। ਸੜਕ ਚੱਲਦੀ ਏ ਤਾਂ ਵੀ ਚੱਲਦੀ ਪਈ ਏ। ਇਹ ਪੁਰਾਣੀ ਸੜਕ ਏ। ਸਾਡੇ ਦੋਨੇ ਨਾਨਕਾ ਪੁਰਾਣੀ ਵਾਲੀ ਤੇ ਸੜਕ ਸਾਰੇ ਮਹਿਤਮ ਨਗਰ ਦੀ ਸਾਰੀ ਸੜਕ ਹੀ ਚੱਲਦੀ ਪਈ।
ਇਹ ਕਿੰਨੇ ਕੁ ਸਾਲਾਂ ਤੋਂ?
ਇਹ ਤਾਂ ਉਮਰਾਂ ਦੀ ਹੈਗੀ।
ਹੋ ਗਿਆ 100-150 ਸਾਲ ਦਾ?
ਹਾਂ, ਇੰਨੇ ਨਹੀਂ ਹੋ ਗਿਆ।
100 ਸਾਲ ਹੋ ਗਏ।
ਵਾਹ, ਤੇ ਕਿਸ਼ਤੀ ਨਾਲ ਆਂਦੇ ਪਏ।
ਤੇ ਦੂਜੇ ਪਾਸੋਂ ਜਿਵੇਂ ਪੁਲ ਬਣੇ ਨੇ?
ਉਹ ਵੀ ਦੂਰ ਪੈਂਦਾ ਸਾਨੂੰ ਬੜਾ ਹੈ, ਦੂਜਾ ਤੇ ਤਹੀਂ ਜਾਣਾ ਪੈਸੀ। ਤੇ ਐਦੂ ਜਾਵਾਂ ਤੇ ਉਹ ਜਾਵਾਂ ਤੇ 3 ਨੰਬਰ ਮਣੂ ਤਹੀਂ ਕਾਰ ਤੇ ਉਹ ਮੁੜ ਹੀ ਆਵਾਂ ਤੇ ਉਹ ਵੀ ਬੜਾ ਪੰਧ ਪੈਂਦਾ ਹੈ। ਸੜਕਾਂ ਖਰਾਬ ਹੋਈਆਂ ਪਈਆਂ ਨੇ ਸਾਰੀਆਂ। ਇਹਦੇ ਵਿੱਚ ਤਾਂ ਕੋਈ ਫਰਕ ਹੀ ਕੋਈ ਨਹੀਂ, ਕਿਲੋਮੀਟਰ ਸਾਰਾ ਹੀ ਬਣਨਾ ਹੈ ਉੱਥੇ ਪਿੰਡ ਤੋਂ ਲੈ ਕੇ 6-7 ਕਿਲੋਮੀਟਰ ਬਣਨਾ ਹੈ ਸਾਰਾ ਸ਼ਹਿਰ ਇੱਥੋਂ ਸਿੱਧਾ।
7-8 ਕਿਲੋਮੀਟਰ ਦਾ ਫਾਸਲਾ ਘਟ ਜਾਏਗਾ।
ਹਾਂ, ਇਹ ਜਿਹੜੇ ਇਹ ਤਾਂ ਮਨਜ਼ੂਰ ਹੋਈ ਹੋਈ ਹੈ ਤੇ ਬਣੀ ਹੋਈ ਹੈ, ਕੋਈ ਨਹੀਂ ਬਣੀ। ਉਹ ਕਾਵਾਂ ਵਾਲੀ ਉਹ ਥੱਲੇ ਲੈ ਗਏ ਦੂਜੇ ਆਪਣੇ ਤੇਜਰ ਵੇਲ ਮਣੇ। ਆਂਹਦੇ ਬਣਾਵਾਂ ਦੇ, ਹੁਣ ਕੀ ਪਤਾ ਬਣਾ ਦੇਣ ਕਿ ਨਹੀਂ ਬਣਾ ਦੇਣ। ਅਸੀਂ ਤਾਂ ਬਣਨੀ ਚਾਹੀਦੀ ਹੈ। ਸਾਨੂੰ ਮੋਗੇ ਪਾ ਤੇ ਦੇਵਣ ਤੇ ਭਾਵੇਂ ਕੁਝ ਦੇਵਣ। ਮੁੜ ਬਾਕੀ ਤੇ ਲੰਘਦੇ ਪਏ ਔਖੇ ਸੌਖੇ।